ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Breaking today News ਤੇ ਮੈਂ ਦੀਪਾਲੀ। ਫਿਰੋਜ਼ਪੁਰ ਦੇ ਵਿੱਚ ਬੱਸ, ਕਾਰ ਅਤੇ ਆਟੋ ਦੇ ਵਿੱਚ ਟੱਕਰ ਹੋਈ ਹੈ। ਫਿਰੋਜ਼ਪੁਰ ਦੇ ਥਾਣਾ ਸਦਰ ਦੇ ਸਾਹਮਣੇ ਇਹ ਘਟਨਾ ਵਾਪਰੀ ਹੈ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਕੈਂਟ ਤੋਂ ਆ ਰਹੀ ਬੱਸ ਨੇ ਖੜੇ ਆਟੋ ਦੇ ਵਿੱਚ ਪਿੱਛੇ ਟੱਕਰ ਮਾਰੀ ਅਤੇ ਅੱਗੇ ਆਟੋ ਲੱਗੇ ਖੜੇ ਬੁਲਟ ਮੋਟਰਸਾਈਕਲ ਤੇ ਜਾ ਟਕਰਾਈ ਅਤੇ ਬੁਲਟ ਮੋਟਰਸਾਈਕਲ ਉਸ ਦੇ ਅੱਗੇ ਖੜੀ ਕਾਰ ਵਿੱਚ ਜਾ ਵੱਜਾ, ਜਿੱਥੇ ਤਿੰਨ ਵਾਹਨ ਨੁਕਸਾਨੇ ਗਏ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਪਾਏ ਜਾਣ ਵਾਲੇ ਖਿਲਾਫ ਕਾਰਵਾਈ ਦੀ ਗੱਲ ਵੀ ਕਹੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਵਨ ਵੇ ਦੇ ਹੋਣ ਦੇ ਬਾਵਜੂਦ ਵੀ ਬੱਸ ਵਾਲੇ ਵੱਲੋਂ ਇਸ ਤਰ੍ਹਾਂ ਵਾਹਨਾਂ ਦੇ ਪਿੱਛੇ ਟੱਕਰ ਮਾਰੀ ਆਪਣੇ ਆਪ ਵਿੱਚ ਵੱਡਾ ਸਵਾਲ ਹੈ। ਇਹ ਬੱਸ ਵਾਲੇ ਨੇ ਧਿਆਨ ਨਹੀਂ ਦਿੱਤਾ ਜਾਂ ਫਿਰ ਬੱਸ ਜ਼ਿਆਦਾ ਸਪੀਡ ਤੇ ਹੋਣ ਕਰਕੇ ਹਾਦਸਾ ਵਾਪਰਿਆ, ਪਰ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜ਼ਿਕਰਯੋਗ ਹੈ ਕਿ ਭਾਰੀ ਵਾਹਨਾਂ ਦਾ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਹੈ। ਇੱਕ ਪਾਸੇ ਆਨਾ ਬੰਦ ਕੀਤਾ ਹੋਇਆ ਹੈ, ਇਸ ਦੇ ਬਾਵਜੂਦ ਵੀ ਬੱਸ ਇਸ ਰੂਟ ਤੋਂ ਵੱਡੀ ਮਾਤਰਾ ਦੇ ਵਿੱਚ ਚੱਲ ਰਹੀਆਂ ਨੇ, ਜੋ ਅੱਜ ਦਿਨ ਹਾਦਸਿਆਂ ਦਾ ਕਾਰਨ ਵੀ ਬਣ ਰਹੀਆਂ ਨੇ। ਤੇ ਕੁਝ ਸਮਾਂ ਪਹਿਲਾਂ ਇੱਕ ਨਿੱਜੀ ਬੱਸ ਵੱਲੋਂ ਸਕੂਲ ਬੱਚੇ ਨੂੰ ਵੀ ਬੱਸ ਥੱਲੇ ਕੁਚਲ ਕੇ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਧਰਨੇ ਵੀ ਦਿੱਤੇ ਗਏ ਸੀ। ਇਸ ਰੂਟ ਤੋਂ ਵੱਡੇ ਵਾਹਨਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਗਿਆ ਸੀ, ਪਰ ਕੁਝ ਸਮਾਂ ਬੀਤਣ ਤੋਂ ਬਾਅਦ ਹੁਣ ਲਗਾਤਾਰ ਇਸ ਰੂਟ ਤੇ ਵੱਡੇ ਵਾਹਨ ਚਲਾਏ ਜਾ ਰਹੇ ਨੇ ਤੇ ਜੋ ਆਏ ਦਿਨ ਹਾਦਸਿਆਂ ਦਾ ਕਾਰਨ ਬਣ ਰਹੇ ਨੇ।
ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚਕਨੇ ਚੂਰ ਕਰਕੇ ਰੱਖਤਾ ਹੈ। ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ। ਪਿੱਪਲ ਸਿੰਘ ਡਰਾਈਵਰ ਦਾ ਨਾਮ, ਛਾਂਗਾ ਖੁਰਦ ਪਿੰਡ ਮੁਹੰਮਦ ਅੱਛਾ। ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਦਾ ਵੀ ਕਿੰਨੇ।
ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ। ਇੱਥੇ ਤਹਿਸੀਲ ਦੇ ਸਾਹਮਣੇ ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ। ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗੱਡੀ ਵੀ ਅੱਗੇ ਖੜੀ ਹੈ, ਉਹ ਵੀ ਬੰਦ ਸੀਗੀ, ਠੀਕ ਹੈ। ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਮੇਰਾ ਆਟੋ ਬਿਲਕੁਲ ਤੋੜਤਾ ਇਹਨਾਂ ਨੇ। ਹਾਂਜੀ ਹਾਂਜੀ, ਮੇਰਾ ਆਟੋ ਹੈ ਜੀ। ਨਹੀਂ, ਆਪਣਾ ਆਪਦਾ। ਹਾਂਜੀ।
ਬੱਸ ਵਾਲੇ ਨੇ ਮਾਰੀ?
ਬੱਸ ਵਾਲੇ ਮਾਰੀ ਜੀ, ਲਾਪਰਵਾਹੀ। ਘੱਟੋ ਘੱਟ ਘੱਟੋ ਘੱਟ 80 ਸਪੀਡ ਤੇ ਸੀ। ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ।
ਹਾਂਜੀ, ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇ ਦੀ ਬੱਸ?
ਹਾਂਜੀ, ਰੋਡਵੇ ਦੀ ਬੱਸ ਹੈ ਜੀ।
ਤਹਿਸੀਲ ਦੇ ਸਾਹਮਣੇ ਹੋਇਆ, ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ਼ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ ਹੈ, ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।